ਇਸ ਸਤੇ ਪਾਤਸ਼ਾਹ ਮਰ ਜਨ ਮਰ ਜਨੀ ਕੱਟੀ ਐ ਸਤਿਨਾ ਸੱਚਾ ਪਾਤਸ਼ਾਹ ਸਿਰ ਸਾਹ ਵੇਸ਼ੋ ਜਿਸ ਪਾਸ ਬਠੈ ਆ ਸੋਹੀ ਐ ਸਭਨਾ ਦਾ ਵੇਸੋ ਸਤਨਾ ਦੇਵੀ ਵਾਹਿਗੁਰੂ ਸੋਹਿਣੀ ਸੋਹੀ ਮਨਾ ਪੰਜਵਾ ਜਿਨ 모ਹੇ ਬ੍ਰਹਮੰਡ ਖੰਡਾ ਤਉ ਮਹ ਪਾਉ ਰਾਖ ਲੈ ਹੋਇ ਵਿਖੈ ਜੀਉ ਦੇਹ ਆਪਣਾ ਨਾ ਜੇ ਨੋਹੇ ਪ੍ਰਹਮਾਡਾ ਖਾਂਡਾ ਤੋ ਮਹਿ ਪਾਉ ਰਾਤ ਲਿਹੁ ਮਹਿ ਵਿਖਈ ਜੀਉ ਦੇਵ ਆਪਣਾ ਨਾ ਰਹਾ ਜਾਤੇ ਨਹੀਂ ਕੋ ਸੁਧੀ ਤਕ ਕਵਚੈ ਨਾ छोड़ जाए जो सब को फिर फिर लटा कृपा करना पति तेरे हर गुण गाओ नानक की प्रभ बेनती ਸਾਦ ਸੰਗ ਸਮਾਵ ਕਭ ਕਿਰਪਾ ਕਰਨਾ ਮਤੇ ਤੇਰੇ ਹਰ ਪਨਗਾਉ ਨਾਨਕ ਕੀ ਪ੍ਰਭ ਤੇ ਅਜੀ ਸਾਦ ਸੰਗ ਸਮਾਵ ਵਾਹਿਗੁਰੂ ਸਾਮ ਵਾਹਿਗੁਰੂ ਜੀ ਕੀ ਫਤਿਹ